ਕਿ ਮੈਂ ਇੱਥੇ ਆ ਕੇ ਜੋ ਕੁਰੀਤੀਆਂ ਦੇਖੀਆਂ, ਜੋ ਇੱਥੇ ਨਸ਼ੇ ਦੀ ਪ੍ਰਵਿਰਤੀ ਚੱਲ ਰਹੀ ਹੈ, ਜੋ ਮੈਂ ਉਹ ਦੇਖੀ, ਮੈਨੂੰ ਰੋਣਾ ਆ ਰਿਹਾ ਹੈ ਕਿ ਸਾਡੇ ਲੀਡਰ ਇੱਥੇ ਨਸ਼ਾ ਵਿਕਾਉਂਦੇ ਐ, ਸਾਡੇ ਲੀਡਰ ਇੱਥੇ ਚਲਾਉਂਦੇ ਐ ਕਾਰੋਬਾਰ ਲਾਟਰੀ ਦਾ, ਸਾਡੇ ਲੀਡਰ ਇੱਥੇ ਚਲਾਉਂਦੇ ਐ ਕਾਰੋਬਾਰ ਦੜੇ ਸੱਟੇ ਦਾ। ਤਾਂ ਮੈਂ ਹੈਰਾਨ ਹੋ ਗਿਆ, ਮੈਂ ਰੌਲਾ ਪਾਇਆ ਆ ਕੇ, ਤਾਂ ਇਲੈਕਸ਼ਨ ਕਮਿਸ਼ਨ ਨੇ ਹਦਾਇਤਾਂ ਕਰੀਆਂ ਕਿ ਦੇਖੋ, ਦੋ ਬੜੇ ਤਸਕਰ ਫੜ ਲਏ, ਇੱਕ ਫਿਲੌਰ ਦੇ ਵਿੱਚ ਫੜਿਆ, ਜਿਹੜੇ ਆਮ ਆਦਮੀ ਪਾਰਟੀ ਵਾਲੇ ਆ ਉਹ ਚਲਾ ਰਹੇ ਸੀ, ਇੱਕ ਟਰੱਕ ਭੁੱਕੀ ਦਾ ਫੜਿਆ। ਇੱਥੇ ਰਿੰਕੂ ਬੀਜੇਪੀ ਦਾ ਕੈਂਡੀਡੇਟ ਜਿੱਥੇ ਰਹਿੰਦਾ ਉੱਥੇ ਦੇ ਤਸਕਰ ਚੱਕੇ ਆ ਤਿੰਨ, ਉਹ ਹੈਰੋਇਨ ਉਹਨਾਂ ਵਾਸਤੇ ਫੜੀ ਗਈ, ਉਹਨਾਂ ਵਾਸਤੇ ਚਿੱਟਾ ਫੜਿਆ ਗਿਆ, ਉਹਨਾਂ ਵਾਸਤੇ ਕਰੋੜਾਂ ਰੁਪਏ ਦਾ ਨਸ਼ਾ ਫੜਿਆ ਗਿਆ। ਉਹ ਹੈ ਕੌਣ ਹੈ? ਆਹ ਦੇਖੋ ਜਰਾ, ਆਹ ਐਫ ਆਈ ਆਰ ਆ, ਆਹ ਅੰਗੁਰਾਲ ਦੇ ਨਾਲ ਉਹਦੀ ਫੋਟੋ ਹੈ। ਆਹ ਕੰਮ ਕਰਾਉਂਦੇ ਆ ਇੱਥੇ ਆਮ ਆਦਮੀ ਪਾਰਟੀ ਵਿੱਚ ਦੋ ਸਾਲ ਰਹਿ ਕੇ ਇਹਨਾਂ ਨੇ ਕਰਾਇਆ ਤੇ ਅੱਜ ਇਹ ਕਰਾ ਰਹੇ ਆ ਬੀਜੇਪੀ 'ਚ ਰਹਿ ਕੇ। ਮੈਂ ਬੀਜੇਪੀ ਔਰ ਆਮ ਆਦਮੀ ਨੂੰ ਪੁੱਛਣਾ ਚਾਹੁੰਦਾ ਕਿ ਕਿਆ ਤੁਸੀਂ ਸਾਡੇ ਨੌਜਵਾਨਾਂ ਨੂੰ ਨਸ਼ੇ ਵਿੱਚ ਗ੍ਰਸਤ ਕਰਕੇ ਇਹਨਾਂ ਦੀ ਜ਼ਿੰਦਗੀ ਨਾਲ ਖੇਡ ਰਹੇ ਹੋ? ਤੁਸੀਂ ਬੀਜੇਪੀ ਔਰ ਆਮ ਆਦਮੀ ਪਾਰਟੀ ਵਾਲਿਓ, ਤੁਹਾਨੂੰ ਲੋਕ ਬਖਸ਼ਣਗੇ ਨਹੀਂ, ਨਾ ਮੈਂ ਬਖਸ਼ੂਗਾ। ਮੈਂ ਜਦ ਤੱਕ ਸਾਹ ਨਹੀਂ ਲੈਂਦਾ, ਜਦ ਤੱਕ ਇੱਥੋਂ ਚਿੱਟਾ ਖਤਮ ਨਹੀਂ ਹੋ ਜਾਂਦਾ। ਇੱਕ ਇੱਕ ਘਰ ਚੋਂ ਤੁਸੀਂ ਚਿੱਟਾ ਵਾੜਿਆ ਹੋਇਆ ਹੈ। ਆਹ ਦੋ ਸਾਲ ਅੰਗੁਰਾਲ, ਦਸ ਮਹੀਨੇ ਰਿੰਕੂ ਰਿਹਾ ਆਮ ਆਦਮੀ ਪਾਰਟੀ 'ਚ। ਤੇ ਇੱਕ ਆ ਮੈਨੂੰ ਹੁਣੇ ਰਸਤੇ 'ਚ ਕਿਸੇ ਨੇ ਪਰਚੀ ਦਿੱਤੀ, ਕਹਿੰਦੇ ਜੀ ਮੁਕੇਸ਼ ਸੇਠੀ ਹੈ ਦੜਾ ਸੱਟਾਬਾਜ਼, ਗੈਂਗਸਟਰ ਨਾਲ ਇਹਦੇ ਸਬੰਧ ਹੈ, ਇਹ ਰਿੰਕੂ ਦਾ ਖਾਸ ਬੰਦਾ ਹੈ। ਰਿੰਕੂ ਨੂੰ ਦਸ ਤੋਲੇ ਤੋਲੇ ਦੀ ਚੈਨੀ ਇਹਨੇ ਉਹਦੇ ਜਨਮ ਦਿਨ ਪਰ ਪਾਈ ਹੈ। ਜਨਮ ਦਿਨ ਮੇਰੇ ਵੀ ਆਉਂਦੇ, ਮੈਨੂੰ ਤਾਂ ਕੋਈ ਚਾਂਦੀ ਦੀ ਨਹੀਂ ਪਾ ਕੇ ਜਾਂਦਾ। ਯਾਰ ਤੁਸੀਂ ਦੱਸੋ, ਜਿਹੜਾ ਦਸ ਤੋਲੇ ਦੀ ਸੋਨੇ ਦੀ ਚੈਨੀ ਪਾਉਂਦਾ, ਉਹਦਾ ਕਿਆ ਮਤਲਬ ਹੈ ਕਿ ਉਹਦੇ ਕਾਰੋਬਾਰ ਦੇ ਵਿੱਚ ਜਿਹੜੇ ਪਿੱਠ ਥਾਪੜਦੇ ਆ ਔਰ ਜਿਨ੍ਹਾਂ ਦਾ ਹਿੱਸਾ ਹੈ, ਉਹ ਅੰਗੁਰਾਲ ਹੈ, ਉਹ ਹੈਗਾ ਰਿੰਕੂ ਤੇ ਅੱਜ ਕੱਲ ਹੈਗਾ ਰਮਨ ਅਰੋੜਾ। ਜਦ ਤੱਕ ਆਹ ਤਸਕਰ ਆਮ ਆਦਮੀ ਪਾਰਟੀ ਵਿੱਚ ਸੀਗੇ, ਕਿਸੇ ਨੇ ਨਹੀਂ ਛੇੜੇ, ਕਹਿੰਦੇ ਵੇਚੋ। ਜਿੱਦਣ ਚਲੇ ਗਏ ਸ਼ੀਤਲ ਅੰਗੁਰਾਲ ਔਰ ਰਿੰਕੂ ਬੀਜੇਪੀ ਚ, ਆਮ ਆਦਮੀ ਵਾਲਿਆਂ ਨੇ ਚੱਕ ਲਏ। ਬੀਜੇਪੀ ਇਹਨਾਂ ਦੀ ਖੇਪ ਫੜ ਕੇ ਇਹਨਾਂ ਨੂੰ ਲੈ ਕੇ ਗਈ ਡਰਾ ਕੇ। ਸੋ ਦੋਨੋਂ ਪਾਰਟੀਆਂ ਪੰਜਾਬ ਦੇ ਵਿੱਚ ਹੀ, ਖਾਸ ਤੌਰ ਤੇ ਜਲੰਧਰ ਦੇ ਵਿੱਚ ਨਸ਼ੇ ਦੀ ਕਾਰਵਾਈ ਵਿੱਚ, ਦੜੇ ਸੱਟੇ ਦੀ, ਸਾਰੇ ਮਾਫੀਆ ਦੇ ਵਿੱਚ ਹੈ। ਸੋ ਅਸੀਂ ਇਹ ਨਸ਼ਾ ਖਤਮ ਕਰਨਾ ਹੈ।
Subscribe to One India channel and never miss an update.